Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿੰਡ ਚੌਧਰੀਵਾਲ ਵਿਖੇ ਅੱਖਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਹ ਕੈਂਪ ਰਜਵੰਤ ਸਿੰਘ ਅਤੇ NRI ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਕੈਂਪ 'ਚ ਵੱਡੀ ਗਿਣਤੀ 'ਚ ਲਾਗੇ ਦੇ ਪਿੰਡਾਂ ਤੋਂ ਲੋਕ ਪਹੁੰਚੇ ਤੇ ਉਹਨਾਂ ਵੱਲੋਂ ਆਪਣੀਆਂ ਅੱਖਾਂ ਦਾ ਚੈੱਕਅਪ ਕਰਵਾਇਆ ਗਿਆ। ਇਸ ਮੌਕੇ ਉਹਨਾਂ ਨੂੰ ਫ੍ਰੀ ਐਨਕਾਂ ਅਤੇ ਮੈਡੀਸਨ ਫ੍ਰੀ ਉਹਨਾਂ ਵੱਲੋਂ ਦਿੱਤੀ ਗਈ। ਅੱਖਾਂ ਦਾ ਹਸਪਤਾਲ ਬਾਜਵਾ ਬਟਾਲਾ ਤੋਂ ਡਾਕਟਰ ਇਸ ਕੈਂਪ 'ਚ ਪਹੁੰਚੇ, ਜਿਨ ਉਹਨਾਂ ਵੱਲੋਂ ਲੋਕਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਗਿਆ। ਬਟਾਲਾ ਤੋਂ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
ਹਾਈ ਸਕੂਲ ਚੌਧਰੀਵਾਲ ਵਿਖੇ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾ ਰਿਹਾ। ਇਹ ਕੈਂਪ ਸਰਦਾਰ ਰਜਵੰਤ ਸਿੰਘ ਘੁੰਮਣ, ਕੈਨੇਡਾ ਨਿਵਾਸੀ, ਉਹਨਾਂ ਦੇ ਉੱਦਮ ਸਦਕਾ ਲਗਾਇਆ ਜਾ ਰਿਹਾ, ਜਿਸ ਵਿੱਚ ਡਾਕਟਰ ਬਾਜਵਾ, ਡਾਕਟਰ ਰਜਿੰਦਰ ਸਿੰਘ ਬਾਜਵਾ, ਆਈ ਸਪੈਸ਼ਲਿਸਟ, ਉਹਨਾਂ ਦਾ ਬੇਟਾ ਸੂਰਜ ਬਾਜਵਾ ਤੇ ਡਾਕਟਰ ਕਰਨੈਲ ਸਿੰਘ ਆਪਣੀ ਪੂਰੀ ਟੀਮ ਲੈ ਕੇ ਪਹੁੰਚੇ ਨੇ। ਤੇ ਹੁਣ ਤੱਕ ਸਾਡੇ ਕੋਲ 250 ਤੋਂ ਉੱਪਰ OPD ਹੋ ਚੁੱਕੀ ਆ ਤੇ 80 ਦੇ ਕਰੀਬ ਮਰੀਜ਼ ਜਿਹੜੇ ਉਹਨਾਂ ਦੀ ਚੈੱਕਅਪ ਹੋਈ ਆ, ਜਿਹਦੇ ਵਿੱਚ ਇਹ ਬੇਟਾ ਸਾਡਾ, ਇਹਦੀ ਅੱਖ ਦੇ ਵਿੱਚ ਕੀੜਾ ਸੀ, ਉਹ ਡਾਕਟਰਾਂ ਨੇ ਕੱਢਿਆ। ਕਾਫੀ ਦਿਨਾਂ ਤੋਂ ਇਹ ਤੰਗ ਸੀ ਤੇ ਹੁਣ ਇਹਨੂੰ ਇੱਕਦਮ ਹੀ ਕੀੜਾ ਨਿਕਲਣ ਦੇ ਨਾਲ ਰਿਲੀਫ ਮਿਲਿਆ। ਬਾਕੀ ਅਸੀਂ ਕੈਂਪ ਦੇ ਦੌਰਾਨ ਸਾਰੇ ਮਰੀਜ਼ਾਂ ਦੀ ਚੈੱਕਅਪ ਦੇ ਨਾਲ ਨਾਲ ਫ੍ਰੀ ਦਵਾਈਆਂ ਤੇ ਐਨਕਾਂ ਦੇ ਰਹੇ ਹਾਂ। ਬਾਕੀ ਟ੍ਰੀਟਮੈਂਟ ਜਿਸ ਤੋਂ ਅਗਲਾ ਜੇ ਆਪਰੇਸ਼ਨ ਹੋਏਗਾ ਜਾਂ ਕੁਝ ਹੋਏਗਾ, ਉਹ ਹਸਪੀਟਲ ਦੇ ਵਿੱਚ ਕੀਤਾ ਜਾਏਗਾ। ਉਹਦੇ ਵਿੱਚ ਡਾਕਟਰ ਬਾਜਵਾ ਨੇ ਆਪਣੇ ਵੱਲੋਂ ਇਹ ਸਹਿਯੋਗ ਦਿੱਤਾ ਕਿ ਮੈਂ
ਪਿੰਡ ਚੌਧਰੀਵਾਲ ਜੀ, ਅੱਜ ਅਸੀਂ ਅੱਖਾਂ ਦਾ ਕੈਂਪ ਜਿਹੜਾ ਉੱਥੇ ਆਰਗੇਨਾਈਜ਼ ਕੀਤਾ ਹੈ ਜੀ। ਤੇ ਜਿਹੜੇ ਲੋਕ ਜਿਨ੍ਹਾਂ ਨੂੰ ਜ਼ਰੂਰਤ ਹੈ, ਜ਼ਰੂਰਤਮੰਦਾਂ ਵਾਸਤੇ, ਤੇ ਅਸੀਂ ਫ੍ਰੀ ਕੈਂਪ ਲਾਇਆ ਇੱਥੇ। ਉਹਦੇ ਵਿੱਚ ਜਿਹੜੇ ਗਰੀਬ ਪੇਸ਼ੈਂਟ ਹੈ, ਉਹਨਾਂ ਦੀ ਹੈਲਪ ਕਰ ਰਹੇ ਹਾਂ ਜੀ। ਤੇ ਆ ਕੇ ਸਾਰੇ ਆਪਣੀ ਅੱਖਾਂ ਚੈੱਕ ਕਰਵਾਓ। ਬਾਕੀ ਡਾਕਟਰ ਬਾਜਵਾ ਸਾਹਿਬ ਜੋ ਬਟਾਲਾ ਤੋਂ ਨੇ, ਉਹ ਵੀ ਪੂਰਾ ਸਹਿਯੋਗ ਦੇ ਰਹੇ ਨੇ। ਉਹਨਾਂ ਦੀ ਟੀਮ ਪੂਰੀ ਇੱਥੇ ਆਈ ਹੈ, ਆ ਕੇ ਅੱਖਾਂ ਦਾ ਚੈੱਕਅਪ ਕਰ ਰਹੇ ਨੇ। ਤੇ ਨਾਲ ਡਾਕਟਰ ਬਾਜਵਾ ਉਹਨਾਂ ਦਾ ਬੇਟਾ ਹੈ, ਉਹ ਵੀ ਚੈੱਕਅਪ ਕਰ ਰਹੇ ਨੇ ਨਾਲ। ਤਾਂ ਪੂਰੀ ਉਹਨਾਂ ਦੀ ਟੀਮ ਐਕਚੁਅਲੀ ਆਈ ਇੱਥੇ, ਤਾਂ ਆ ਕੇ ਤੇ ਸਾਰਾ ਬੜਾ ਵਧੀਆ ਪ੍ਰੋਗਰਾਮ ਚੱਲਦਾ ਪਿਆ ਹੈ। ਤੇ ਜਿਨ੍ਹਾਂ ਨੂੰ ਵੀ ਜ਼ਰੂਰਤ ਹੈ, ਆ ਕੇ ਆਪਣੇ ਅੱਖਾਂ ਦਾ ਚੈੱਕਅਪ ਕਰਾਓ। ਇਹ ਸਾਡੇ ਮਨ 'ਚ ਸੀ ਸ਼ੁਰੂ ਤੋਂ, ਜਦੋਂ ਅਸੀਂ ਇੱਥੋਂ ਕੈਨੇਡਾ ਤੋਂ ਗਏ ਸੀਗੇ, ਤਾਂ ਉਦੋਂ ਤੋਂ ਸਾਡੇ ਮਨ 'ਚ ਸੀਗਾ ਲੋੜਵੰਦ ਲੋਕ ਜਿਹੜੇ ਆ, ਉਹਨਾਂ ਵਾਸਤੇ ਕੁਝ ਕਰੀਏ। ਤਾਂ ਚਲੋ, ਪ੍ਰਮਾਤਮਾ ਦੀ ਅੱਜ ਕਿਰਪਾ ਦੇ ਨਾਲ ਅਸੀਂ ਕਰ ਰਹੇ ਹਾਂ। ਸਾਡਾ ਇਹਦੇ ਵਿੱਚ ਜੇ ਸਾਨੂੰ ਪ੍ਰਮਾਤਮਾ ਨੇ ਇੱਥੋਂ ਤੱਕ ਪਹੁੰਚਾਇਆ ਹੈ ਤਾਂ ਅਸੀਂ ਕਰ ਰਹੇ ਹਾਂ। ਵਾਹਿਗੁਰੂ ਦੀ ਮਿਹਰ ਹੈ, ਕਿਰਪਾ ਹੈ। ਕੋਈ ਸਾਡਾ ਇਹਦੇ ਵਿੱਚ ਉਹ ਨਹੀਂ, ਅਸੀਂ ਕਿਸੇ ਹੋਰ ਮਕਸਦ ਵਾਸਤੇ ਨਹੀਂ ਕਰ ਰਹੇ। ਤੇ ਸੋ ਸਾਰੇ ਆ ਕੇ ਆਪਣੀਆਂ ਅੱਖਾਂ ਦਾ ਚੈੱਕਅਪ ਕਰਵਾਓ, ਜਿਹੜੇ ਵੀ ਜ਼ਰੂਰਤ।
ਸਰ, ਕੀ ਕਹਿਣਾ ਚਾਹੁੰਦੇ ਆ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸੂਰਜ ਬਾਜਵਾ ਹੈ। ਅੱਜ ਅਸੀਂ ਪਿੰਡ ਚੌਧਰੀਵਾਲ ਵਿਖੇ ਆਏ ਹਾਂ। ਇੱਥੇ ਸਰਦਾਰ ਰਜਵੰਤ ਸਿੰਘ ਘੁੰਮਣ ਤੇ ਸਰਦਾਰ ਹਰਪ੍ਰੀਤ ਜੀ ਵੱਲੋਂ ਲੋਕਾਂ ਦੀ ਸੇਵਾ ਵਾਸਤੇ ਅੱਖਾਂ ਦਾ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ।
ਅਸੀਂ ਬਾਜਵਾ ਹਸਪਤਾਲ ਤੇ ਪ੍ਰੀਤ ਆਈ ਹਸਪੀਟਲ ਤੋਂ ਸਾਰੀ ਟੀਮ ਤੇ ਡਾਕਟਰ, ਮੈਂ ਡਾਕਟਰ ਸੂਰਜ ਬਾਜਵਾ, ਡਾਕਟਰ ਰਜਿੰਦਰ ਸਿੰਘ ਬਾਜਵਾ ਜੀ ਤੇ ਡਾਕਟਰ ਕਰਨੈਲ ਸਿੰਘ ਜੀ, ਅਸੀਂ ਇੱਥੇ ਆਏ ਹਾਂ। ਇੱਥੇ ਸਾਰੇ ਮਰੀਜ਼ਾਂ ਦੀ ਆਪਾਂ ਜੋ ਵੀ ਪ੍ਰੋਬਲਮ ਹੈ, ਅੱਖਾਂ 'ਚ ਪਾਣੀ ਰੜਕ ਜਾਂ ਜਿਨ੍ਹਾਂ ਨੂੰ ਦਿਖਦਾ ਨਹੀਂ ਹੈ, ਉਹਨਾਂ ਸੰਬੰਧਿਤ ਚੈੱਕ ਕਰ ਰਹੇ ਹਾਂ। ਜਿਨ੍ਹਾਂ ਨੂੰ ਨਾਰਮਲ ਪ੍ਰੋਬਲਮ 'ਚ ਉਹਨਾਂ ਵਾਸਤੇ ਦਵਾਈਆਂ ਦੇਈ ਜਾ ਰਹੇ ਹਾਂ ਤੇ ਐਨਕਾਂ ਦੇ ਨੰਬਰ ਵੀ ਦੇ ਰਹੇ ਹਾਂ, ਤੇ ਜਿਨ੍ਹਾਂ ਨੂੰ ਦਿਖਦਾ ਨਹੀਂ ਹੈ ਜਾਂ ਪਰਦੇ ਦੀ ਪ੍ਰੋਬਲਮ ਹੈ ਜਾਂ ਮੋਤੀਏ ਦੀ ਸ਼ਿਕਾਇਤ ਹੈ, ਉਹਨਾਂ ਦਾ ਆਪਾਂ ਚੈੱਕ ਕਰਕੇ ਉਹਨਾਂ ਦਾ ਅੱਗੇ ਕੀ ਇਲਾਜ ਕਰਨਾ ਹੈ, ਕੀ ਹੱਲ ਹੈ, ਉਹਨਾਂ ਨੂੰ ਗਾਈਡ ਕਰ ਰਹੇ ਹਾਂ ਸਾਰਿਆਂ ਨੂੰ।